Jagbani ਟੀਵੀ ਦੇਖ ਰਹੇ ਹੋ। ਖਨੌਰੀ ਬਾਰਡਰ ਤੇ ਜਿਹੜਾ ਮਾਹੌਲ ਆ ਉਹ ਤਣਾਅਪੂਰਨ ਬਣਦਾ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਜਿਹੜੀਆਂ ਅਗਲੇ ਪਾਸੇ ਤੋਂ ਤੁਹਾਨੂੰ ਦਿਖਾ ਦਿੰਦੇ ਆ, ਜਿੱਥੇ ਇੱਕ ਪਾਸੇ ਦੇਖੋਗੇ ਤੁਸੀਂ ਕਿ ਹਰਿਆਣਾ ਪੁਲਿਸ ਖੜੀ ਹੋਈ ਨਜ਼ਰ ਆ ਰਹੀ ਹੈ, ਦੂਜੇ ਪਾਸੇ ਤੁਸੀਂ ਦੇਖੋਗੇ ਜਿਹੜੀਆਂ ਗੁਰੂ ਦੀਆਂ ਫੌਜਾਂ ਜਿਹੜੀਆਂ ਇੱਥੇ ਪਹੁੰਚੀਆਂ ਨੇ। ਤਾਂ ਕਹਿ ਸਕਦੇ ਆ ਆਂਸੂ ਗੈਸ ਦੇ ਗੋਲੇ ਜਿਹੜੇ ਦਾਗੇ ਜਾ ਰਹੇ ਨੇ। ਤੁਸੀਂ ਤਸਵੀਰਾਂ ਦੇਖੋਗੇ ਕਿਸ ਤਰ੍ਹਾਂ ਜਿਹੜੇ ਆਂਸੂ ਗੈਸ ਦੇ ਗੋਲੇ ਜਿਹੜੇ ਇੱਥੇ ਦੇਖੋਗੇ ਤੁਸੀਂ ਕਿ ਪਿੱਛੇ ਜਿਹੜੀ ਕਿਸਾਨ ਜਥੇਬੰਦੀਆਂ ਨੇ ਇਹ ਆਂਸੂ ਗੈਸ ਦੇ ਗੋਲੇ ਜਿਹੜੇ ਨੇ ਉਹ ਦਾਗੇ ਜਾ ਰਹੇ ਨੇ। ਤਾਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਖਨੌਰੀ ਬਾਰਡਰ ਦੀ ਤਸਵੀਰਾਂ ਨੇ, ਜਿੱਥੇ ਆਂਸੂ ਗੈਸ ਦੇ ਗੋਲੇ ਜਿਹੜੇ ਕਿਸਾਨਾਂ ਦੇ ਉੱਪਰ ਦਾਗੇ ਜਾ ਰਹੇ ਨੇ। ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖੋਗੇ। ਬਾਈ ਜੀ, ਆਂਸੂ ਗੈਸ ਦੇ ਗੋਲੇ ਮਾਰ ਰਹੇ ਨੇ।
ਮਾਰਨਾ ਬਾਬਾ ਜੀ, ਮਰ ਜਾਂਗੇ ਯਾਰ, ਮਰਨ ਤਾਂ ਆਈਆਂ, ਮਰਾਂਗੇ ਅਸੀਂ ਤਾਂ। ਜਾਵਾਂਗੇ ਯਾਰ, ਮੈਂ ਟੱਪਾਂਗੇ, ਦਿੱਲੀ ਤੇ ਜਾਵਾਂਗੇ ਭਾਈ, ਦਿੱਲੀ ਤੇ।
ਬਾਈ ਬਾਈ ਜੋ ਰੁਕੋਗੇ ਫਿਰ ਹੁਣ ਜਿਸ ਤਰ੍ਹਾਂ ਆਂਸੂ ਗੈਸ ਦੇ, ਤੁਸੀਂ ਇਹ ਤਸਵੀਰ ਦੇਖੋ ਕਿ ਆਂਸੂ ਗੈਸ ਦੇ ਗੋਲਿਆਂ ਦੀ ਬਰਸਾਤ ਜਿਹੜੀ ਹੈ ਉਹ ਲਗਾਤਾਰ ਹੋ ਰਹੀ ਹੈ।
ਨਾ ਨਾ ਬਈ, ਤਾਂ ਟੱਪ ਕੇ ਬਸ ਤੂੰ ਦੇਖ ਲੈ 2 ਮਿੰਟ।
ਤੁਸੀਂ ਇਹ ਦੇਖੋਗੇ ਕਿ ਨਜ਼ਦੀਕੀ ਤੋਂ ਤਸਵੀਰਾਂ। ਬਾਬਾ ਜੀ, ਨਿਕਲ ਕੇ ਆਏ ਹੋ ਆਂਸੂ ਗੈਸ ਦੇ ਗੋਲਿਆਂ ਚੋਂ?
ਮੈਂ ਨਾ ਜੋ ਮਰਜ਼ੀ ਕਰ, ਨਹੀਂ ਚੱਲਣਾ ਇਹਦੇ ਮੋਦੀ ਨੂੰ।
ਹਾਂ, ਕੱਲੀ ਕੱਲੀ ਤਸਵੀਰ ਜਿਹੜੀ ਹੈ ਉਹ ਦੇਖੋ ਕਿ ਆਂਸੂ ਗੈਸ ਦੇ ਗੋਲੇ ਜਿਹੜੇ ਇੱਥੇ ਦਾਗੇ ਜਾ ਰਹੇ ਨੇ। ਦੂਜੇ ਪਾਸੇ ਕਿਸਾਨ ਜਿਹੜੇ ਨੇ ਉਹ ਇਹਨਾਂ ਅੱਗੇ ਖੜੇ ਹੋਏ ਨਜ਼ਰ ਆ ਰਹੇ ਨੇ, ਡਟੇ ਹੋਏ ਨਜ਼ਰ ਆ ਰਹੇ ਨੇ। ਆਂਸੂ ਗੈਸ ਦੇ ਗੋਲੇ ਦੀ ਬਰਸਾਤ ਜਿਹੜੀ ਆ ਹੁਣ ਖਨੌਰੀ ਬਾਰਡਰ ਦੇ ਉੱਪਰ ਹੋਈ ਹੈ। ਤੁਸੀਂ ਦੇਖੋਗੇ ਦੂਰ ਦੂਰ ਤੱਕ ਜਿਹੜੇ ਆਂਸੂ ਗੈਸ ਦੇ ਗੋਲੇ ਨੇ ਰੰਗਦਾਰ ਉਹ ਛੱਡੇ ਜਾ ਰਹੇ ਨੇ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਇਹ ਖਨੌਰੀ ਬਾਰਡਰ ਤੋਂ ਦੇਖ ਰਹੇ ਹੋ ਤੁਸੀਂ। ਬਾਈ, ਰੁਕੋਗੇ ਫਿਰ ਅੱਗੇ ਹੁਣ?
ਬਈ ਅੱਥਰੂ ਗੋਲੇ, ਹਾਂ ਜਾਊ ਬਈ ਓਏ, ਅੱਥਰੂ ਗੋਲੇ ਦਾ ਕੋਈ ਚੱਕਰ ਹੀ ਨਹੀਂ ਮੈਨੂੰ ਯਾਰ, ਦੇਖਣਗੇ ਦੇਖਣੇ ਵਿੱਚ ਟੱਪਾਂਗੇ ਗਾਹਾਂ ਜਾਵਾਂਗੇ।
ਤੁਸੀਂ ਦੇਖੋ ਬਾਬਾ ਜੀ ਜਿਹੜੇ ਭੰਗੜੇ ਪਾ ਰਹੇ ਨੇ। ਬਾਬਾ ਜੀ, ਆਂਸੂ ਗੈਸ ਦੇ ਗੋਲੇ ਆ ਰਹੇ ਹੈ।
ਕੋਈ ਬਾਤ ਨਹੀਂ, ਆਣੇ ਦੋ, ਫੈਂਕ ਦੇਂਗੇ ਫੜ ਕੇ।
ਤੁਸੀਂ ਇਹ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਕਿ ਖਨੌਰੀ ਬਾਰਡਰ ਤੋਂ ਜਿੱਥੇ ਆਂਸੂ ਗੈਸ ਦੇ ਗੋਲਿਆਂ ਦੀ ਬਰਸਾਤ ਜਿਹੜੀ ਹੈ ਹਰਿਆਣਾ ਪੁਲਿਸ ਉਹ ਕਰ ਰਹੀ ਹੈ। ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਨੂੰ ਇਹ ਖਨੌਰੀ ਬਾਰਡਰ ਦੀਆਂ ਦਿਖਾ ਰਹੇ ਹਾਂ। ਸੜਕਾਂ ਤੇ ਧੂੰਆਂ ਹੀ ਧੂੰਆਂ ਤੁਹਾਨੂੰ ਨਜ਼ਰ ਆਏਗਾ। ਸਾਹ ਲੈਣਾ ਤੱਕ ਉਰੇ ਮੁਸ਼ਕਿਲ ਹੋ ਚੁੱਕਿਆ, ਅੱਖਾਂ ਦੇ ਵਿੱਚੋਂ ਪਾਣੀ ਜਿਹੜਾ ਨਜ਼ਰ ਆ ਰਿਹਾ ਹੈ। ਤਾਂ ਕਹਿ ਸਕਦੇ ਹਾਂ ਕਿ ਇਹ ਖਨੌਰੀ ਬਾਰਡਰ ਦੀ ਤਸਵੀਰ ਹੈ ਤੇ ਆਂਸੂ ਗੈਸ ਦੇ ਗੋਲਿਆਂ ਦੀ ਬਰਸਾਤ ਹੋਈ ਹੈ। ਲਗਾਤਾਰ ਇੱਕ ਤੋਂ ਬਾਅਦ ਇੱਕ ਗੋਲਾ ਜਿਹੜਾ ਇੱਥੇ ਛੱਡਿਆ ਜਾ ਰਿਹਾ ਹੈ।
ਅੱਖਰ ਆਈ ਆ।
ਭੈਣ ਦੀ ਲੌੜੀ ਦਾ। ਤੁਸੀਂ ਇਹ ਦੇਖੋ ਲਗਾਤਾਰ ਆਂਸੂ ਗੈਸ ਦੇ ਗੋਲਿਆਂ ਦੀ ਬਰਸਾਤ ਜਿਹੜੀ ਹੈ ਖਨੌਰੀ ਬਾਰਡਰ ਦੇ ਉੱਪਰ ਹੋ ਰਹੀ ਹੈ, ਜਿੱਥੇ ਕਿਸਾਨਾਂ ਤੇ ਨੌਜਵਾਨਾਂ ਦਾ ਸਾਥ ਲੈਣਾ ਤੱਕ ਮੁਸ਼ਕਿਲ ਹੋ ਗਿਆ, ਸਾਹ ਲੈਣਾ ਤੱਕ ਮੁਸ਼ਕਿਲ ਹੋ ਰਿਹਾ। ਇਸ ਤਰ੍ਹਾਂ ਅਥਰੂ ਗੈਸ ਦੇ ਵੀ ਤੁਸੀਂ ਦੇਖੋਗੇ ਕਿ ਜਿਸ ਤਰ੍ਹਾਂ ਅਥਰੂ ਗੈਸ ਦੇ ਜਿਹੜੇ ਗੋਲੇ ਬਰਸਾਏ ਜਾ ਰਹੇ ਨੇ, ਉਹਨਾਂ ਨੂੰ ਕਿਸਾਨ ਜਿਹੜੇ ਡੰਡਿਆਂ ਦੇ ਨਾਲ ਚੱਕ ਕੇ ਸੁੱਟਦੇ ਹੋਏ ਨਜ਼ਰ ਆ ਰਹੇ ਨੇ।
ਬਾਈ, ਅੱਖਾਂ 'ਚੋਂ ਪਾਣੀ ਕੱਢਦਾ।
ਬਾਈ, ਬੁਰਾ ਹਾਲ ਕਰਤਾ ਇਹਨਾਂ ਨੇ।
ਤੁਸੀਂ ਮੇਰੀ ਅੱਖਾਂ ਵੀ ਦੇਖੋਗੇ ਤਾਂ ਮੇਰੀ ਅੱਖਾਂ 'ਚੋਂ ਵੀ ਪਾਣੀ ਨਜ਼ਰ ਆਏਗਾ, ਕਿਉਂਕਿ ਇਹ ਇੰਨੀ ਜ਼ਹਿਰੀਲੀ ਗੈਸ ਹੈ ਕਿ ਇਸ ਦੇ ਵਿੱਚ ਸਾਹ ਲੈਣਾ ਤੱਕ ਮੁਸ਼ਕਿਲ ਹੋ ਰਿਹਾ ਹੈ।
ਬਾਈ ਬਾਈ, ਜਰਾਂਗੇ, ਸਾਰਾ ਕੁਝ ਜਰਾਂਗੇ, ਜਮੇ ਨਹੀਂ ਡਰਦੇ।
ਤੁਸੀਂ ਆ ਮੇਰਾ ਵੀ ਦੇਖੋ।
ਜੇ ਹਿੱਕ ਤੇ ਗੋਲੀ ਮਾਰਨ, ਗੋਲੀ ਵੀ ਖਾਵਾਂਗੇ।
ਬਾਈ, ਸਾਹ ਲੈਣਾ ਤੱਕ ਮੁਸ਼ਕਿਲ ਹੋ ਰਿਹਾ। ਤੁਸੀਂ ਮੇਰੀ ਹਾਲਤ ਵੀ ਦੇਖੋਗੇ, ਆਪਣੀ ਹਾਲਤ ਵੀ ਦੇਖੋਗੇ ਕਿ ਪਾਣੀ ਪਾਣੀ ਹੋ ਗਏ ਆਪਾਂ।
ਭਾਜੀ, ਦੇਖੋ, ਗੱਲ ਪਤਾ ਕੀ ਹੈ, ਆ ਵੀ ਸਾਡੇ ਭਰਾ ਨੇ, ਆ ਵੀ ਸਾਡੇ ਭਰਾ ਨੇ ਜੀ, ਠੀਕ ਹੈ। ਆ ਕਰਦੇ ਨੇ ਆ, ਇਹਨਾਂ ਦਾ ਧੱਕਾ ਨਹੀਂ ਹੈਗਾ, ਆਰਡਰ ਉੱਪਰੋਂ ਨੇ, ਠੀਕ ਹੈ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਇੱਕ ਕਿਸਾਨ ਵਰਗ ਹੈ ਜੋ ਸਿਰਫ ਮੋਦੀ ਸਰਕਾਰ ਦੀ ਟੱਕਰ ਲੈ ਸਕਦਾ ਹੈ, ਠੀਕ ਹੈ। ਮੈਂ ਤੁਹਾਡੇ ਚੈਨਲ ਰਾਹੀਂ ਇੱਕ ਹੋਰ ਰਿਕੁਐਸਟ ਕਰਨਾ ਚਾਹੁੰਦਾ, ਜਿਹੜੇ ਆਪਣੇ ਹੋਰ ਦੂਜੇ ਵਰਗ ਨੇ, ਆੜਤੀਆ ਵਰਗ ਹੋ ਗਿਆ।
ਉਹ ਪਰਵਾਹ ਨਾ ਕਰਿਆ ਕਰੋ ਪੰਜਾਬੀਆਂ ਦੇ ਪੁੱਤਰ ਜੇ ਯਾਰ, ਅਸੀਂ ਦਿਨ ਰਾਤ ਫੂਕਦੇ ਇਹੋ ਜਿਹੀਆਂ ਚੀਜ਼ਾਂ ਨੂੰ। ਆ ਜਾ ਪੁੱਤਰਾ। ਹਾਂਜੀ, ਵੇਖੋ ਸਾਡਾ।
ਤੁਸੀਂ ਦੇਖੋਗੇ ਪੰਜਾਬ ਦੇ ਕਿਸਾਨ ਜਿਹੜੇ ਇਹਨਾਂ ਗੋਲਿਆਂ ਦੇ ਅੱਗੇ ਡਟੇ ਹੋਏ ਨੇ। ਕਹਿ ਸਕਦੇ ਆ
ਪੰਜਾਬ ਹਰਿਆਣਾ नहीं, देश पे गोली चला रहा है मोदी साहब, देश
ਕਿ ਜਿਹੜੇ ਆਂਸੂ ਗੈਸ ਦੇ ਗੋਲੇ ਆ ਰਹੇ ਨੇ, ਸਾਡੀ ਹਾਲਤ ਵੀ ਕਾਫੀ ਖਰਾਬ ਹੋ ਚੁੱਕੀ ਹੈ। ਤੁਸੀਂ ਵੀ ਤਾਂ ਡਟੇ ਹੋਏ ਆ ਇਹਨਾਂ ਗੋਲਿਆਂ ਦੇ ਅੱਗੇ।
ਹਾਂਜੀ, ਡਟੇ ਆ ਬਿਲਕੁਲ, ਡਟੇ ਰਹਾਂਗੇ, ਨਹੀਂ ਵੀ ਦਿੱਲੀ ਪਹੁੰਚ ਕੇ ਹਟਾਂਗੇ। ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਲੇ। ਇਹ ਜਿਹੜੇ ਗੋਲੇ ਸੱਟ ਰਹੇ ਨੇ, ਇਹ ਵੀ ਸਾਡੇ ਭਾਈ ਨੇ, ਪਰ ਉਹਨਾਂ ਦੀ ਮਜਬੂਰੀ ਹੈ। ਕੋਈ ਗੱਲ ਨਹੀਂ, ਅਸੀਂ ਪਹੁੰਚਾਂਗੇ।
ਡੰਡਾ ਮਾਰ ਕੇ ਥੱਲੇ ਸੁੱਟੋ।
ਤੁਸੀਂ ਦੇਖੋਗੇ ਨੇ ਉਹ ਦਾਗੇ ਜਾ ਰਹੇ ਨੇ ਇੱਥੇ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਸਾਹ ਲੈਣਾ ਤੱਕ ਜਿਹੜਾ ਮੁਸ਼ਕਿਲ ਹੋ ਗਿਆ ਇੱਥੇ। ਤੁਸੀਂ ਇਸ ਪਾਸੇ ਦੀ ਤਸਵੀਰ ਦੇਖੋਗੇ ਕਿ ਪੂਰਾ ਧੂਆਂ ਧੂਆਂ ਜ਼ਹਿਰੀਲਾ ਉਹ ਇੱਥੇ ਕਰ ਦਿੱਤਾ।
ਜਿੰਨਾ ਚਿਰ ਮਰਜ਼ੀ ਚਲਾਈ ਜਾਣ, ਕੋਈ ਪਰਵਾਹ ਨਹੀਂ ਗੋਲਿਆਂ ਦੀ।
ਲਗਾਤਾਰ ਕਿਸਾਨ ਇਸ ਧੂਏ ਦੇ ਅੱਗੇ ਜਿਹੜਾ ਡਟੇ ਹੋਏ ਨੇ, ਇਹਨਾਂ ਅਥਰੂ ਗੈਸ ਦੇ ਗੋਲਿਆਂ ਦੇ ਅੱਗੇ ਡਟੇ ਹੋਏ ਨੇ। ਸਾਹ ਲੈਣਾ ਤੱਕ ਮੁਸ਼ਕਿਲ ਹੋਇਆ ਪਿਆ। ਇਸ ਪਾਸੇ ਦੀ ਤਸਵੀਰ ਦੇਖੋਗੇ, ਹਰਿਆਣਾ ਪੁਲਿਸ ਜਿਹੜੀ ਆ ਗੋਲੇ ਦਾਗ ਰਹੀ ਹੈ, ਲੇਕਿਨ ਨੌਜਵਾਨ ਯੂਥ ਅਜੇ ਵੀ ਇੱਥੇ ਡਟਿਆ ਹੋਇਆ ਹੈ। ਬਾਈ, ਲਗਾਤਾਰ ਗੋਲੇ ਮਾਰੇ ਜਾ ਰਹੇ ਨੇ, ਅੱਖਾਂ ਦਾ ਵੀ ਸਾਹ ਲੈਣਾ ਤੱਕ ਮੁਸ਼ਕਿਲ ਹੋ ਗਿਆ ਇੱਥੇ।
ਬਾਈ ਜੀ, ਸਰਕਾਰ ਡਿਕਟੇਟਰਸ਼ਿਪ ਤੇ ਆਈ ਹੋਈ ਹੈ ਬਾਈ ਜੀ, ਬਿਲਕੁਲ ਤਾਂ ਆਵਾਜ਼ ਕਦੇ ਨਹੀਂ ਦਬਣੀ। ਇਹ ਜਿੰਨੀ ਸਖਤੀ ਕਰਨਗੇ, ਲੋਕ ਹੋਰ ਤਿੱਖਾ ਸੰਘਰਸ਼ ਕਰਨਗੇ, ਠੀਕ ਹੈ ਬਾਈ ਜੀ। ਇਹਨਾਂ ਨੇ ਗੁੰਡਾਗਰਦੀ ਕੀਤੀ ਹੋਈ ਹੈ। ਦੇਖੋ, ਲਗਾਤਾਰ ਅਥਰੂ ਗੈਸ ਦੇ ਗੋਲੇ ਲਗਾਤਾਰ ਦੇਖੇ ਜਾ ਰਹੇ ਨੇ ਬਾਈ ਜੀ। ਗੁੰਡਾਗਰਦੀ ਤੇ ਆਈ ਹੋਈ ਹੈ ਸਰਕਾਰ। ਜਿਵੇਂ ਹਿੰਦੁਸਤਾਨ ਤੇ ਪਾਕਿਸਤਾਨ ਦਾ ਜੰਗ ਹੁੰਦਾ, ਉਦਾਂ ਮੈਦਾਨ ਬਣਾ ਰੱਖਿਆ ਇਹਨਾਂ ਨੇ ਗੁੰਡਾਗਰਦੀ ਦਾ ਬਾਈ ਜੀ। ਬਾਈ ਜੀ, ਜਿਆਦੇ ਬਾਈ ਜੀ,
ਸਰਕਾਰ ਕੁੱਤੀ ਜਿਹੜਾ ਕਰ ਰਹੀ ਹੈ, ਦੇਖ ਲਓ ਮੋਦੀ ਸਰਕਾਰ ਦੇ ਇਹਨਾਂ ਨੂੰ ਵੋਟਾਂ ਪਾਈਆਂ ਨੇ, ਜਿੰਨਾ ਮਰਜ਼ੀ ਕੁਛ ਕਰ ਲੈਣ, ਅਸੀਂ ਛੱਡ ਕੇ ਨਹੀਂ ਜਾਵਾਂਗੇ।
ਲਗਾਤਾਰ ਤੁਸੀਂ ਦੇਖ ਰਹੇ ਹੋ, ਅੱਗੇ ਤੋਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਕਿ ਜਿੱਥੇ ਸਾਹ ਲੈਣਾ ਤੱਕ ਮੁਸ਼ਕਿਲ ਹੋ ਰਿਹਾ ਇਹਨਾਂ ਆਂਸੂ ਗੈਸ ਦੇ ਗੋਲਿਆਂ ਦੇ ਅੱਗੇ। ਇਸ ਪਾਸੇ ਜਿਹੜੇ ਹਰਿਆਣਾ ਤੋਂ ਲੋਕ ਨੇ ਉਹ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਵੇਖ ਰਹੇ ਨੇ। ਲਗਾਤਾਰ ਤੁਸੀਂ ਕੂਚ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਪੰਜਾਬ ਦੇ ਕਿਸਾਨਾਂ ਦੇ ਨਾਲ, ਉੱਥੋਂ ਅਥਰੂ ਗੈਸ ਦੇ ਗੋਲੇ ਆ ਰਹੇ ਨੇ, ਸਾਹ ਲੈਣਾ ਤੱਕ ਮੁਸ਼ਕਿਲ ਹੋ ਗਿਆ।
हाँ भाई, बहुत मुश्किल हो रहा भाई। पहले तो आंखें में मतलब ना नाक के जरिए जरिए बड़ा है, महसूस भी ना होती, फिर आंख जले, फिर पूरे शरीर में जाया और या नो ला ले मारे शरीर के, मारे भीतर के फेफड़े, लीवर सब कुछ खराब करा गया। ये गोले ये हमनू भी मारेंगे। अरे नो राह तो रोक लो, राह तो रोक दिया हमारा, कम से कम ये गोले तो ना बगाओ, शर्म आनी चाहिए। हम उसके दुश्मन है के? ये किसान अपना हक मांगण जावा है, हक भी नहीं मांग सकता के? हक भी नहीं मांग सकता के? हैं? वो हमारा सबका बाप है, राजा है, ऐसा ऐसा राजा आया करे, उसने हिटलरगिरी कर रखी है भाई। ठीक है, वो किसाना का दर्द कौन समझदा? तो किसाना ने सोचना पड़ेगा उसके बारे में, उन्हें 24 में क्या करना है उसका। जो करो हमारी गल कर रहा है ना, हम इतने घटिया को ना उसमें गोले बगाएंगे, लेकिन हम उसका तख्ता पलट देंगे, हम देंगे उसने वोट की चोट। ठीक है।
ਲਗਾਤਾਰ ਦੇਖੋ ਕਿ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਹਜੇ ਵੀ ਜਿਹੜੀ ਹੈ ਪੁਲਿਸ ਦਾਗਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖੋਗੇ ਇਹ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਜ਼ਹਿਰੀਲੇ ਗੈਸ ਦੇ ਗੋਲੇ ਨੇ, ਜਿਸ ਦੇ ਨਾਲ ਸਾਹ ਲੈਣਾ ਤੱਕ ਮੁਸ਼ਕਿਲ ਹੋ ਜਾਂਦਾ। ਕਿਸਾਨਾਂ ਦਾ ਇੱਥੇ ਪ੍ਰਦਰਸ਼ਨ ਚੱਲ ਰਿਹਾ ਹੈ, ਦਿੱਲੀ ਵੱਲ ਨੂੰ ਕੂਚ ਕਰਨਾ ਹੈ। ਹਰਿਆਣਾ ਪੰਜਾਬ ਜਿਹੜਾ ਇੱਕ ਇਕੱਠ ਦੇ ਨਾਲ ਇੱਕ ਦਿੱਲੀ ਨੂੰ ਕੂਚ ਕਰਨ ਦੇ ਲਈ ਤਿਆਰ ਹੈ। ਇਹ ਕਿਸ ਤਰ੍ਹਾਂ ਵੇਖ ਰਹੇ ਹੋ ਜਿਹੜਾ ਉਰੇ ਅਥਰੂ ਗੈਸ ਦੇ ਗੋਲੇ ਮਾਰ ਰਹੀ ਹੈ ਪੁਲਿਸ?
ਮੇਰੇ ਲੱਗੇ ਨੇ ਭਾਜੀ, ਫੇਸ ਰੀਡਿੰਗ ਦੇਖ ਲਓ ਤੁਸੀਂ।
ਕਿੰਨਾ ਕੁ ਮੁਸ਼ਕਿਲ ਹੈ ਇੱਥੇ ਖੜਨਾ?
ਬਹੁਤ ਜ਼ਿਆਦਾ, ਮੈਨੂੰ ਸਾਹ ਲੈਣਾ ਮੁਸ਼ਕਲ, ਪਹਿਲੀ ਵਾਰੀ ਮੇਰੇ ਲੱਗਿਆ ਸੀ ਭਾਜੀ। ਆ ਖੇਤਾਂ ਜਾ ਰਹੇ, ਡੋਂਕੀ ਵੀ ਨਹੀਂ, ਮੈਕਸੀਕੋ ਬਾਰਡਰ ਬਣਾਤਾ ਇਹਨਾਂ ਨੇ ਇਹ ਲੋਕਾਂ ਨੇ।
ਬਿਲਕੁਲ ਕਹਿ ਸਕਦੇ ਆ ਇਸ ਪਾਸੇ ਦੀ ਤਸਵੀਰ ਤੁਸੀਂ ਦੇਖੋਗੇ, ਪਹਿਲਾਂ ਅੱਗੋਂ ਦੀ ਦਿਖਾਈ ਸੀ ਤਸਵੀਰ, ਤਾਂ ਹੁਣ ਪਿਛਲੇ ਪਾਸੇ ਤੋਂ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਅਥਰੂ ਗੈਸ ਦੇ ਗੋਲੇ ਜਿਹੜੇ ਲਗਾਤਾਰ ਦਾਗੇ ਜਾ ਰਹੇ ਨੇ। ਹਰਿਆਣਾ ਪੁਲਿਸ ਜਿਹੜੀ ਹੈ ਹੁਣ ਅੱਗੇ ਵੱਲ ਨੂੰ ਵੱਧ ਰਹੀ ਹੈ। ਜਿਹੜੇ ਕਿਸਾਨ ਸੀਗੇ, ਨੌਜਵਾਨ ਸੀਗੇ, ਹੁਣ ਪਿੱਛੇ ਵੱਲ ਨੂੰ ਆ ਰਹੇ ਨੇ। ਤਸਵੀਰਾਂ ਦੇਖ ਰਹੇ ਹੋ ਤੁਸੀਂ ਲਗਾਤਾਰ ਕਿ ਅਥਰੂ ਗੈਸ ਦੇ ਗੋਲਿਆਂ ਦੀ ਬਰਸਾਤ ਜਿਹੜੀ ਆ ਪੁਲਿਸ ਕਰਦੀ ਹੋਈ ਨਜ਼ਰ ਆ ਰਹੀ ਹੈ। ਇਹ ਦੇਖੋ ਤੁਸੀਂ ਵੱਡਾ ਇਕੱਠ ਜਿਹੜਾ ਕਿਸਾਨਾਂ ਦਾ ਖਨੌਰੀ ਬਾਰਡਰ ਦੇ ਉੱਪਰ ਪਹੁੰਚਿਆ ਹੋਇਆ ਹੈ, ਜਿੱਥੇ ਲਗਾਤਾਰ ਅਥਰੂ ਗੈਸ ਦੇ ਗੋਲੇ ਜਿਹੜੇ ਉਹ ਮਾਰੇ ਜਾ ਰਹੇ ਨੇ। ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ ਜਿਹੜੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਪਿਛਲੇ ਪਾਸੇ ਦੇਖੋ ਕਿ ਅਥਰੂ ਗੈਸ ਦੇ ਗੋਲਿਆਂ ਦੀ ਬਰਸਾਤ ਲਗਾਤਾਰ ਹੁੰਦੀ ਹੋਈ ਨਜ਼ਰ ਆ ਰਹੀ। ਸਾਹ ਲੈਣਾ ਮੁਸ਼ਕਿਲ ਹੋ ਰਿਹਾ।
ਬਾਈ, ਜਿਹੜੇ ਅਥਰੂ ਗੈਸ ਦੇ ਗੋਲੇ ਆ ਨਾ, ਉਹ ਛੱਟੇ ਮਿਲਟਰੀ ਨੇ, ਕਿਉਂਕਿ ਜਿਹੜੇ ਨੌਜਵਾਨੀ ਉਹ ਅੱਗੇ ਵਧ ਰਹੀ ਆ, ਪਰ ਜਿਹੜਾ ਬਾਰਡਰ ਉਹ ਟੁੱਟੂਗਾ, ਕੋਈ ਗੱਲ ਨਹੀਂ, ਕਿਉਂਕਿ ਇੱਕ ਵਾਰ ਤਾਂ ਪ੍ਰਸ਼ਾਸਨ ਆਪਦੀ ਕੋਸ਼ਿਸ਼ ਕਰਦੀ ਰੋਕਣ ਵਾਸਤੇ, 2-2.5 ਘੰਟੇ ਦੇ ਵਿੱਚ ਜਿਹੜਾ ਹੈਗਾ ਬਾਰਡਰ ਟੁੱਟ ਜੂਗਾ। ਪਰ ਕਿਸਾਨ ਜਥੇਬੰਦੀ ਨੂੰ ਬੇਨਤੀ ਹੈ ਵੀ ਉਹ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਜਿੱਥੇ MSP ਦੀ ਮੰਗ ਕਰ ਰਹੇ ਨੇ, ਉਹ ਉੱਥੇ ਨਾਲ ਨਾਲ ਸਵਾਮੀਨਾਥਨ ਦੀ ਰਿਪੋਰਟ ਦੀ ਮੰਗ ਕਰਨ, ਕਿਉਂਕਿ ਕੇਸਰੀ ਨਿਸ਼ਾਨ ਸਾਹਿਬ ਤੋਂ ਅਸੀਂ ਬਿਨਾਂ ਜਿੱਤ ਨਹੀਂ ਸਕਦੇ। ਅਸੀਂ ਧੰਨਵਾਦ ਵੀ ਕਰਦੇ ਹਾਂ ਜਥੇਬੰਦੀ ਜਿਹੜੇ ਕੇਸਰੀ ਨਿਸ਼ਾਨ ਸਾਹਿਬ ਨਾਲ ਲੈ ਕੇ ਆਏ ਨੇ।
ਪਰ ਜਿਹੜਾ ਇੱਥੇ ਹਕੂਮਤ ਜਿਹੜੀ ਉਹ ਮਾਹੌਲ
ਬਾਲਾ ਧੱਕਾ ਹੋ ਰਿਹਾ ਜ਼ਿਆਦੇ ਆਮ
ਤੁਸੀਂ ਇਹ ਦੇਖੋ ਕਿ ਪੰਜਾਬ ਦੇ ਲੋਕ ਜਿਹੜੇ ਨੇ ਹਜੇ ਵੀ ਡਟੇ ਹੋਏ ਨੇ। ਪੰਜਾਬ ਜਿਹੜਾ ਪਿੱਛੇ ਹਟਣ ਵਾਲਿਆਂ ਚੋਂ ਨਹੀਂ ਹੈਗਾ। ਇਹ ਖਨੌਰੀ ਬਾਰਡਰ ਦੀ ਤਸਵੀਰ ਹੈ, ਪੰਜਾਬ ਦੇ ਲੋਕ ਪਿੱਛੇ ਹਟਣ ਵਾਲਿਆਂ ਚੋਂ ਨਹੀਂ ਹੈਗੇ।
ਨਹੀਂ, ਪਿੱਛੇ ਨਹੀਂ ਹਟਾਂਗੇ। ਟਾਈਮ ਆਉਣ ਦੇ ਨਾਲ ਚਲਾ ਲਾ ਇੰਨੇ ਪਟਾਕੇ ਚਲਾਉਂਦੇ ਨੇ, ਅਸੀਂ ਬਾਰਡਰ ਪਾਰ ਕਰਕੇ ਹਟਾਂਗੇ।
ਤਾਂ ਬਿਲਕੁਲ ਇਹ ਹੌਸਲਾ ਦੇਖ ਰਹੇ ਹੋ, ਇਹ ਬਾਬਾ ਜੀ ਇੱਥੇ ਪਹੁੰਚੇ ਹੋਏ ਨੇ, ਕਿਸਾਨ ਆਗੂ ਨੇ। ਇਹਨਾਂ ਦਾ ਕਹਿਣਾ ਹੈ ਕਿ ਭਾਵੇਂ 2 ਘੰਟੇ ਲੱਗ ਜਾਣ, ਭਾਵੇਂ 3 ਘੰਟੇ ਲੱਗ ਜਾਣ, ਬਾਰਡਰ ਪਾਰ ਕਰਾਂਗੇ। ਤਾਂ ਬਾਰਡਰ ਪਾਰ ਦੀ ਇਹ ਤਸਵੀਰ ਤੁਹਾਨੂੰ ਦਿਖਾਵਾਂਗੇ ਇੱਥੋਂ ਦੀ ਹੋਈ। ਲੇਕਿਨ ਲਗਾਤਾਰ ਅਥਰੂ ਗੈਸ ਦੇ ਗੋਲਿਆਂ ਦੀ ਬਰਸਾਤ ਜਿਹੜੀ ਹੈ ਲੋਕਾਂ ਦੇ ਉੱਪਰ, ਕਿਸਾਨਾਂ ਦੇ ਉੱਪਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਦੇਖੋ ਤਸਵੀਰ ਕਿ ਇੱਥੇ ਅਥਰੂ ਗੈਸ ਦੇ ਗੋਲਿਆਂ ਦੀ ਬਰਸਾਤ ਹੋ ਰਹੀ ਹੈ। ਤੁਸੀਂ ਦੇਖੋ ਕਿ ਆਂਸੂ ਗੈਸ ਦੇ ਜਿਹੜੇ ਗੋਲੇ ਨੇ, ਅਥਰੂ ਗੈਸ ਦੇ, ਉਹ ਕਿਸਾਨਾਂ ਉੱਪਰ ਸੁੱਟੇ ਜਾ ਰਹੇ ਨੇ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਇੱਥੇ ਸਾਹ ਲੈਣਾ ਤੱਕ ਮੁਸ਼ਕਿਲ ਹੋ ਗਿਆ, ਕਿਉਂਕਿ ਜ਼ਹਿਰੀਲੀ ਗੈਸ ਜਿਹੜੀ ਇੰਨੀ ਕੁ ਜ਼ਹਿਰੀਲੀ ਹੈ ਜਿਸ ਦੇ ਵਿੱਚ ਸਾਹ ਲੈਣਾ ਮੁਸ਼ਕਿਲ ਹੋਇਆ ਪਿਆ। ਤੁਸੀਂ ਇਹ ਲਗਾਤਾਰ ਦੇਖੋ ਕਿ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਇਹਨਾਂ ਅਥਰੂ ਗੈਸ ਦੇ ਗੋਲਿਆਂ ਅੱਗੇ ਖੜੀ ਹੋਈ ਹੈ, ਡਟੀ ਹੋਈ ਹੈ, ਹਿੱਕ ਤਾਣ ਕੇ ਖੜੇ ਨੇ। ਹੁਣ ਤੁਸੀਂ ਦੇਖੋ ਇਹ ਖਨੌਰੀ ਬਾਰਡਰ ਦੀ ਤਸਵੀਰ, ਜਿਸ ਪਾਸੇ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਹਰਿਆਣਾ ਦੇ ਲੋਕ ਜਿਹੜੇ ਨੇ ਉਹ ਇਸ ਪਾਸੇ ਦੇਖੋਗੇ ਤੁਸੀਂ ਕਿ ਹੁਣ ਪਥਰਾਵ ਕਰ ਰਹੇ ਨੇ। ਇਹ ਦੇਖੋ ਤੁਸੀਂ ਅਗਲੇ ਵੱਲ ਨੂੰ ਜਿਹੜਾ ਬਚ ਚੁੱਕੇ ਨੇ ਕਿਸਾਨ। ਤਾਂ ਲਗਾਤਾਰ ਤਸਵੀਰਾਂ ਤੁਸੀਂ ਖਨੌਰੀ ਬਾਰਡਰ ਤੋਂ ਦੇਖ ਰਹੇ ਜਿੱਥੇ ਆਂਸੂ ਗੈਸ ਦੇ ਗੋਲੇ ਜਿਹੜੀ ਹਰਿਆਣਾ ਪੁਲਿਸ ਦਾਗ ਰਹੀ ਹੈ। ਤਾਂ ਲਗਾਤਾਰ ਤੁਹਾਡੇ ਨਾਲ ਕੱਲੀ ਕੱਲੀ ਚੀਜ਼ ਜਿਹੜੀ ਹੈ, ਇੱਕ ਇੱਕ ਤਸਵੀਰ ਜਿਹੜੀ ਹੈ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani TV, Khanauri border. Jagbani TV ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਖਨੌਰੀ ਬਾਰਡਰ ਉੱਤੇ ਮੌਜੂਦ ਹਾਂ, ਜਿੱਥੇ ਹਰਿਆਣਾ ਪੁਲਿਸ ਦੀ ਇਹ ਤਸਵੀਰ ਦੇਖੋ। ਦੂਜੇ ਪਾਸੇ ਪੂਰਾ ਪੰਜਾਬ ਹਰਿਆਣਾ ਦੇਖੋ, ਜਿਨ੍ਹਾਂ ਉੱਪਰ ਅਥਰੂ ਗੈਸ ਦੇ ਗੋਲਿਆਂ ਦੀ ਬਰਸਾਤ ਕੀਤੀ ਜਾ ਰਹੀ ਹੈ, ਫਿਰ ਵੀ ਹਿੱਕ ਤਾਣ ਕੇ ਇਹਨਾਂ ਅੱਗੇ ਡਟੇ ਹੋਏ ਨੇ, ਮੁਕਾਬਲਾ ਕਰ ਰਹੇ ਨੇ। ਤੁਸੀਂ ਇਹ ਤਸਵੀਰ ਜਿਹੜੀ ਹੈ ਖਨੌਰੀ ਬਾਰਡਰ ਤੋਂ ਦੇਖ ਰਹੇ ਹੋ, ਜਿੱਥੇ ਲਗਾਤਾਰ ਹਰਿਆਣਾ ਪੁਲਿਸ ਜਿਹੜੀ ਹੈ ਅਥਰੂ ਗੈਸ ਦੇ ਗੋਲੇ ਦਾਗ ਰਹੀ ਹੈ, ਲੇਕਿਨ ਫਿਰ ਵੀ ਹਰਿਆਣਾ ਅਤੇ ਪੰਜਾਬ ਪੂਰਾ ਡਟਿਆ ਹੋਇਆ ਹੈ। ਬਾਈ, ਸਾਹ ਲੈਣਾ ਕਿੰਨਾ ਕੁ ਮੁਸ਼ਕਿਲ ਹੋ ਰਿਹਾ ਹੈ?
ਬਹੁਤ ਮੁਸ਼ਕਿਲ ਹੋ ਰਿਹਾ ਵੀਰੇ, ਬਹੁਤ ਜ਼ਿਆਦਾ ਮੁਸ਼ਕਿਲ ਹੈ।
ਤੇ ਲਗਾਤਾਰ ਤੁਸੀਂ ਤਸਵੀਰ ਦੇਖੋ ਉਸ ਪਾਸੇ ਤੋਂ, ਜਿੱਥੇ ਪਥਰਾਵ ਵੀ ਹੋ ਰਿਹਾ ਹੈ, ਅਥਰੂ ਗੈਸ ਦੇ ਗੋਲੇ ਦੀ ਬਰਸਾਤ ਵੀ ਹੋ ਰਹੀ ਹੈ, ਹਰਿਆਣਾ ਪੁਲਿਸ ਜਿਹੜੀ ਅੱਗੇ ਵੀ ਵਧ ਰਹੀ ਹੈ। ਤਾਂ ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪੰਜਾਬ ਦੇ ਲੋਕ ਜਿਹੜੇ ਨੇ ਹੁਣ ਪੁਲਿਸ ਦੇ ਨਾਲ ਮੁਕਾਬਲਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਇਹ ਤਸਵੀਰ ਦੇਖੋ ਕਿ ਪੰਜਾਬ ਜਿਹੜਾ ਡਟਿਆ ਹੋਇਆ ਨਜ਼ਰ ਆ ਰਿਹਾ, ਅੱਗੇ ਮੁਕਾਬਲਾ ਕਰ ਰਿਹਾ ਹੈ। ਤੁਸੀਂ ਦੇਖੋ ਕਿ ਅੱਗੇ ਜਿਹੜਾ ਲਾਠੀ ਚਾਰਜ ਤੱਕ ਹੋ ਰਿਹਾ ਹੈ। ਇਹ ਲਗਾਤਾਰ ਤਸਵੀਰ।
ਚੜੀ ਜਾਂਦੇ ਆ ਬਈ ਉਹ ਤਾਂ ਯਾਰ।